ਉਹ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਹੋ ਫਾਰਮ ਹਾਊਸ ਆਹ ਵਾਲਾ ਭਾਈ, ਇਹ ਸ਼ੀਲੂ ਦਾ, ਤੇ ਇਹਦੇ ਅੱਗੇ ਹੀ ਸੋਨੂ ਭਲਵਾਨ ਦਾ, ਜਿਹਨੇ ਬਾਈ ਨੇ ਸੋਨੂ ਕੁਰਾਣਾ, ਤੇ ਬਾਈ ਨੇ ਸਕਾਰਪੀਓ ਗੱਡੀ ਤੇ ਬੁਲਟ ਦੇ ਵੀ ਜੇਤੂ ਆ ਬਾਈ ਬਹੁਤ ਸਾਰੇ ਮੇਲਿਆਂ ਤੋਂ। ਮੋਟਰਸਾਈਕਲ ਦਾ ਪਤਾ ਹੀ ਨਹੀਂ ਬਾਈ ਦੇ ਕਿੰਨੇ ਕੁ ਨਾਮ ਨੇ। ਤੇ ਉਹ ਸਾਹਮਣੇ ਵਾਲਾ ਸ਼ੀਲੂ ਦਾ, ਆਹ ਬਾਈ ਸੋਨੂ ਭਲਵਾਨ ਦਾ। ਤੇ ਆਪਾਂ ਰੁਕੇ ਸੀਗੇ ਰਾਤ ਬਾਹੂ ਅਕਬਰ ਤੋਂ, ਤੇ ਹੁਣ ਬਾਈ ਭਾਈ ਮੈਨੂੰ ਕਹਿੰਦਾ ਬਈ ਲੱਸੀ ਪੀ ਲਓ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਤੇ ਹੁਣ ਲੱਸੀ ਪੀਂਦੇ ਆ ਮੈਂ ਤੇ ਗੁਰੀ। ਕਮਾਲ, ਇੱਕ ਮਿੰਟ ਫੜੀ ਬਾਈ, ਡੁੱਲਣਾ ਨਾ ਵਿਆਹ ਹੋਵੇ।
ਤੇ ਬਾਈ ਘਰੇ ਲੈ ਲੱਸੀ, ਤੇ ਲੱਸੀ ਪੀਂਦੇ ਆ।
ਬਹੁਤ ਵਧੀਆ। ਖੱਪ ਖੱਪ ਖਾਲੀ ਹੋ ਗਿਆ ਕੱਪ।
ਬਸ।
ਹੋਰ?
और डाल लो।
ਨਹੀਂ ਨਹੀਂ, ਬਸ ਬਹੁਤ ਬਹੁਤ ਧੰਨਵਾਦ
भैया।
ਸਾਈਕਲਾਂ ਦੇ ਸਮਾਨ ਬੰਨ ਕੇ ਭਾਈ ਅਸੀਂ ਤਿਆਰ ਵਿਆਰ ਤਿਆਰ ਖੜੇ ਆ ਜਾਣ ਵਾਸਤੇ। ਤੇ ਗੁਰੀ, ਤੂੰ ਮੈਨੂੰ ਮਾਈਕ ਬਈ ਦੇਣਾ ਭੁੱਲ ਗਿਆ ਫੇਰ।
ਹੁਣ ਤਾਂ ਬਈ ਉਹ ਸਵੇਰੇ ਹੀ ਨਿਕਲੂਗਾ, ਲੈ ਦੁਪਹਿਰੇ ਕਿਤੇ ਰੁਕੀ ਉੱਥੇ ਕੱਢ ਲਾਂਗੇ।
ਠੀਕ ਆ, ਚੱਲ ਤੇ ਹੁਣ ਆਪਾਂ ਚੱਲਦੇ ਆਂ। ਚੱਲੀਏ ਗੁਰੀ ਫਿਰ? ਚਲੋ ਭਾਈ।
ਚੱਲ।
ਦਿਨ ਨੌਵਾਂ ਆਪਣਾ, ਤੇ ਜ਼ੀਰੋ ਬਜਟ ਦੇ ਵਿੱਚ ਆਪਾਂ ਨੌ ਦਿਨ ਬਈ ਪੂਰਾ ਅੱਜ ਨੌਵਾਂ ਸਟਾਰਟ ਕਰ ਲਿਆ। ਅੱਠ ਦਿਨ ਆਪਣੇ ਪੂਰੇ ਜਮਾਂ ਟਿੱਪ ਟੌਪ ਲੰਘੇ ਆ ਬਿਨਾਂ ਪੈਸਿਆਂ ਤੋਂ। ਤੇ ਠੀਕ ਹੈ ਬਾਅਦ ਤੇ ਬਾਈ ਨੂੰ ਕਰਕੇ ਆਪਾਂ ਟਾਟਾ ਬਾਏ ਬਾਏ, ਤੇ ਹੁਣ ਚੱਲ ਪਏ ਆ ਅੱਗੇ ਆਪਾਂ ਸੋਨੀਪਤ ਨੂੰ। ਦਿੱਲੀ ਆਪਾਂ ਸਾਈਡ ਤੇ ਛੱਡ ਆਏ ਆ। ਤੇ ਨੌਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਵੀਰਵਾਰ ਆ ਮੈਨੂੰ ਲੱਗਦਾ, ਤੇ ਨਹੀਂ ਸੌਰੀ ਬਈ ਬੁੱਧਵਾਰ ਹੈ, ਬਾਕੀ ਦਿਨ ਜੇ ਯਾਦ ਰਹਿੰਦੇ ਨਹੀਂ। ਤੇ ਬਾਈਆਂ ਦਾ ਸੁਭਾਅ ਬਹੁਤ ਵਧੀਆ ਸੀ, ਇਹ ਸਾਰੇ ਬਈ ਭਲਵਾਨ ਹੀ ਨੇ। ਅੰਦਰ ਬੈਠਾ ਸੀ ਬਾਈ ਸੋਨੂ, ਤੇ ਅੱਗੇ ਆਪਣੇ ਸ਼ੀਲੂ ਦਾ ਫਾਰਮ ਹਾਊਸ ਸੀਗਾ। ਤੇ ਬਾਕੀ ਆਪਾਂ ਸਫ਼ਰ ਕਰ ਲਿਆ ਅੱਜ ਦਾ ਫੇਰ ਸ਼ੁਰੂ ਭਰਾਵੋ।
ਆਹ ਆਪਾਂ ਸਾਰਾ ਖੋਲ ਕੇ ਲੈ ਆਏ ਸੀਗੇ ਤੇ ਅੰਕਲ ਨੇ ਭਈਆ ਇਹਦੇ 'ਚ ਸੁਰਾਖ ਬੰਦ ਸੀਗਾ, ਇਹ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਣਾ, ਦੇਖ ਲਓ। ਤੇ ਦੋ ਐਕਸਟਰਾ ਲੈ ਲਈਆਂ ਅੰਕਲ ਨੇ। ਤੇ ਉਹ ਜਿਹੜੀ ਆਪਣੀ ਪਹਿਲਾਂ ਵਾਲੀ ਸੀਗੀ ਉਹ ਬੰਦ ਹੋ ਰਹੀ ਸੀਗੀ, ਤੇ ਅੰਕਲ ਜੀ ਕਹਿੰਦੇ ਕਹਿੰਦੇ ਵੀ ਇਹ ਤੁਸੀਂ ਤੇਜ਼ ਕਰਨਾ ਹੋਇਆ ਇਹਦੇ ਵਿੱਚ ਤੁਸੀਂ ਸੂਈ ਮਾਰ ਲਿਓ ਤੇ ਗੈਸ ਜ਼ਿਆਦਾ ਆਵੇਗੀ, ਹਨਾ। ਬਾਕੀ ਕੋਈ ਦਿੱਕਤ ਨਹੀਂ, ਆਪਾਂ ਬੁਟੇਨ ਗੈਸ ਵਾਲਾ ਇੱਕ ਅੱਧਾ ਕੈਨ ਹੋਰ ਪੁੱਛਦੇ ਹਾਂ ਅੱਗੇ ਪਿੱਛੇ, ਨਹੀਂ ਫਿਰ ਪਾਣੀ ਉਹਦੇ 'ਤੇ ਗਰਮ ਕਰਕੇ ਇਹਦੇ ਉੱਪਰ ਪਾ ਲਿਆ ਕਰਾਂਗੇ। ਤੇ ਹੁਣ ਚੱਲਦੇ ਹਾਂ ਕਿਉਂਕਿ ਆਪਣਾ ਸਾਰਾ ਸਹੀ ਹੋ ਗਿਆ। ਅਸੀਂ ਰੁਕੇ ਸੀਗੇ ਭਾਈ ਸੋਨੀਪਤ ਵਾਲੇ ਰੋਡ ਤੇ, ਦਿੱਲੀ ਜਾਂਦਾ ਵੈਸੇ ਤਾਂ ਇਹ ਵੀ। ਤੇ ਆਪਾਂ ਬਣਾਉਣ ਲੱਗਦੇ ਸੀਗੇ ਚਾਹ, ਸਾਈਕਲ ਆਪਾਂ ਖੜਾਤੇ ਆ ਸਾਈਡ ਤੇ, ਤੇ ਸਿਲੰਡਰ ਆਪਾਂ ਠੀਕ ਕਰਾ ਲਿਆ, ਤੁਹਾਨੂੰ ਪਤਾ ਹੀ ਆ ਸ਼ਾਇਦ, ਬਾਕੀ ਕੁਛ ਕਹਿ ਨਹੀਂ ਸਕਦੇ ਵੀ ਠੰਡ ਕਰਕੇ ਐਂ ਕਰਦਾ ਕਿ ਕਾਹਦੇ ਕਰਕੇ। ਤੇ ਭਾਈ ਨਹਿਰ ਵੀ ਸੁੱਕੀ ਪਈ ਆ ਜਮਾਂ, ਤੇ ਦੇਖੀ ਜਾਂਦੇ ਸੀ ਖੜੇ ਕਿਉਂਕਿ ਵਿਊ ਬਹੁਤ ਸੋਹਣਾ ਆਉਂਦਾ ਇਹ ਜਿਹਾ ਦਾ। ਤੇ ਹੁਣ ਬਣਾਉਣ ਲੱਗਦੇ ਆਪਾਂ ਚਾਹ। ਤੇ ਗੁਰੀ ਮਾੜਾ ਜਿਹਾ ਭਾਈ ਘਰੋਂ ਫੋਨ ਫਾਨ ਆਇਆ ਸੀਗਾ, ਕਰਦਾ ਕੁਛ ਚੈੱਕ ਵੈਕ। ਤੇ ਸਮਾਨ ਆਪਾਂ ਲਾ ਲਿਆ ਸੀਗਾ, ਤੇ ਮੈਨੂੰ ਲੱਗਦਾ ਖਾਣੀ ਇੱਧਰਲੇ ਪਾਸੇ ਖਾਣੀ ਚਾਹ ਗੁੜ ਭਾਈ ਖਾਣੀ ਉੱਧਰਲੇ ਪਾਸੇ ਆ। ਚੱਲ ਦੇਖਦੇ ਆ ਕਿਹੜੇ ਪਾਸੇ ਆ ਤੇ ਕਰਦੇ ਆ ਸ਼ੁਰੂ। ਪਹਿਲਾਂ ਆਪਣੇ ਨਾ ਉਹ ਵਾਲ ਜੇ ਚ ਗੜਬੜੀ ਸੀਗੀ, ਤੇ ਹੁਣ ਭਾਈ ਸਿਲੰਡਰ ਐਂ ਹੀ ਚੱਲਦਾ ਪੂਰਾ ਭੱਠੀ ਵਾਂਗੂ, ਚਾਹੇ ਖੋਆ ਕੱਢ ਲਓ, ਹਨਾ ਗੁਰੀ? ਤੇ ਅਸੀਂ ਤਾਂ ਖੁਸ਼ ਹੋ ਗਏ ਆਵਾਜ਼ ਜੀ ਸੁਣ ਕੇ ਪੂਰੀ। ਕਹਿ ਨਹੀਂ ਸਕਦਾ ਵੀ ਆਹ ਕੱਪ ਦੇ ਵਿੱਚ ਸੁੱਕਾ ਦੁੱਧ ਗਰਮ ਪਾਣੀ ਵਿੱਚ ਮਿਲਾ ਕੇ ਘੋਲਿਆ ਹੋਇਆ, ਹਨਾ, ਤੇ ਟੇਸਟ ਵੀ ਜਮਾਂ ਉਵੇਂ ਹੀ ਆਉਂਦਾ। ਬਾਕੀ ਸਿਲੰਡਰ ਦਾ ਤੁਸੀਂ ਬਈ ਪੂਰਾ ਨਜ਼ਾਰਾ ਅੱਜ ਅੱਜ ਪਤਾ ਲੱਗਦਾ ਵੀ ਨਾਲ ਚੱਕੀ ਫਿਰਦੇ ਆ। ਬੜਾ ਸਾਨੂੰ ਐਂ ਲੱਗਾ ਸੀ ਵੀ ਭਾਰ ਚੱਕੀ ਫਿਰਦੇ ਆ, ਵੀ ਇਹਨੂੰ ਵਾਪਸ ਭੇਜ ਦਿੰਦੇ ਆ ਪੰਜਾਬ, ਵੀ ਕੋਲੇ ਹੀ ਫਿਰਦੇ ਆ ਅਸੀਂ ਤਾਂ ਜੇ। ਤੇ ਜਦੋਂ ਹੀ ਮਾੜਾ ਜਿਹਾ ਠੀਕ ਕਰਵਾਇਆ, ਉਹ ਬੰਦ ਸੀਗਾ ਇਹਦਾ ਵਾਲ ਜਾ, ਫੇਰ ਕੰਮ ਲੋਟ ਆਇਆ ਹੁਣ। ਬਾਕੀ ਚਾਹ ਆਪਣੀ ਟਾਈਮ ਸਿਰ ਹੀ ਹੁਣ ਉੱਬਲਣ ਲੱਗ ਗਈ, ਮਾੜਾ ਜਿਹਾ ਘੱਟ ਕਰ ਲਈਏ। ਬਹੁਤ ਫਲੇਮ ਆ ਬਈ।
ਕਰਦੇ ਸੀ, ਅੱਜ ਘੋਲ ਕੇ ਪਾਣੀ 'ਚ ਫੇਰ ਪਾਇਆ, ਹੁਣ ਵਧੀਆ।
ਬਣ ਗਈ। ਤੇ ਨਾਲ ਆਪਾਂ ਖਾਵਾਂਗੇ ਅੱਜ ਚਣੇ ਘੋੜਿਆਂ ਦੀ ਖੁਰਾਕ। ਤੇ ਸੱਚ ਬਈ ਕਈ ਵੀਰ ਭਾਈ ਆਪਾਂ ਨੂੰ ਕਹਿੰਦੇ ਆ ਵੀ ਇਕੱਲਾ ਤੁਸੀਂ ਖਾਣ ਪੀਣ ਤੇ ਜ਼ਿਆਦਾ ਧਿਆਨ ਦੇ ਰਹੇ ਹੋ, ਅਸੀਂ ਜਦੋਂ ਪਹਿਲਾਂ ਵੀ ਟਰੈਵਲ ਕੀਤਾ ਸੀਗਾ ਐਂ ਸਾਈਕਲ ਤੇ, ਅਸੀਂ ਨਾ ਬਾਹਲੇ ਲਿੱਸੇ ਜਿਹੇ ਹੋ ਗਏ ਸੀਗੇ। ਉਹੀ ਤਾਂ ਕਰਕੇ ਅਸੀਂ ਹੁਣ ਇੱਕ ਲਿਮਟ ਸੈੱਟ ਕੀਤੀ ਆ ਸਾਡੇ ਟਰੈਵਲ ਦੀ ਵੀ ਅੱਜ ਇੰਨਾ ਕੁ ਪੈੜਾ ਕੱਢਣਾ ਆਪਾਂ ਵੀ ਚਾਲੀ ਤੋਂ ਮੰਨ ਕੇ ਪੰਜਾਹ ਕੁ ਕਿਲੋਮੀਟਰ। ਤੇ ਅਸੀਂ ਹੁਣ ਹੌਲੀ ਹੌਲੀ ਕਰ ਰਹੇ ਹਾਂ ਸਫ਼ਰ ਵੀ ਸਾਨੂੰ ਵੀ ਸਹੀ ਜਿਹਾ ਲੱਗੇ ਵੀ ਹਾਂ ਯਾਰ ਟਰੈਵਲ ਕਰ ਰਹੇ ਹਾਂ। ਇੱਕ ਤਾਂ ਹੁੰਦਾ ਬਈ ਇੱਕ ਬਸ ਕੱਲੀਆਂ ਵਾਟਾਂ ਹੀ ਵੱਢਣੀਆਂ ਵੀ ਕੁਛ ਨਾ ਦੇਖਣਾ। ਸਾਡਾ ਜਿੱਥੇ ਮਨ ਜਾ ਕਰਦਾ ਅਸੀਂ ਉੱਥੇ ਸਾਈਕਲ ਰੋਕਦੇ ਹਾਂ ਤੇ ਆਸਾ ਪਾਸਾ ਦੇਖਦੇ ਹਾਂ ਤੇ ਵੀਡੀਓ ਕੈਪਚਰ ਕਰਦੇ ਹਾਂ ਤੇ ਜੋ ਤੁਸੀਂ ਦੇਖਦੇ ਹੋ ਹਨਾ। ਇਹੀ ਸਭ ਤੋਂ ਵੱਧ ਮੇਨ ਰੀਜਨ ਆ ਸਾਡਾ ਵੀਡੀਓ ਜ਼ਿਆਦਾ ਅਸੀਂ ਕੁਕਿੰਗ ਵਗੈਰਾ ਜ਼ਿਆਦਾ ਕਰਦੇ ਹਾਂ, ਕਿਉਂਕਿ ਨਾ ਅਸੀਂ ਪੈਸੇ ਖਰਚ ਰਹੇ ਹਾਂ, ਪੈਸੇ ਹੈ ਹੀ ਨਹੀਂ ਖਰਚਣ ਲਈ। ਪਹਿਲੀ ਗੱਲ ਤਾਂ ਮੇਨ ਪੁਆਇੰਟ ਬਈ ਇਹੀ ਹੈ ਸਾਡਾ। ਤੇ ਦੂਜੀ ਗੱਲ, ਨਾ ਹੀ ਅਸੀਂ ਘਰੋਂ ਲੈ ਕੇ ਆਏ ਹਾਂ ਪੈਸੇ, ਅਸੀਂ ਬਸ ਆਹ ਸਮਾਨ ਵਗੈਰਾ ਆਹ ਬੈਗ ਦੇ ਵਿੱਚ ਤੇ ਪਰਲੇ ਪਾਸੇ ਆ ਦਾਲਾਂ। ਬਸ ਹੁਣ ਕੱਲ੍ਹ ਨੂੰ ਜਾਂ ਅੱਜ ਸਾਡੇ ਆਟੇ ਤੇ ਪੈਸੇ ਲੱਗਣਗੇ, ਉਹ ਅਸੀਂ ਆਟਾ ਖਰੀਦਾਂਗੇ ਇਕੱਲਾ, ਤੇ ਹੋਰ ਅਸੀਂ ਬੇਫਾਲਤੂ ਪੈਸੇ ਲਾ ਨਹੀਂ ਰਹੇ। ਇਹੀ ਅਸਲੀ ਅਸੀਂ ਤਾਂ ਵੀ ਟਰੈਵਲ ਮੰਨਦੇ ਹਾਂ। ਬਾਕੀ ਤੁਸੀਂ ਸਾਨੂੰ ਦੱਸ ਦਿਓ ਵੀ ਅਸੀਂ ਹੋਰ ਕੀ ਕੁਛ ਕਰ ਸਕਦੇ ਹਾਂ ਕਿ ਨਹੀਂ ਗੁਰੀ। ਸਾਡੇ ਤੋਂ ਤਾਂ ਬਈ ਜਿੰਨਾ ਹੋ ਰਿਹਾ ਅਸੀਂ ਕਰ ਰਹੇ ਹਾਂ। ਤੇ ਬਾਕੀ ਤੇ ਚਾਹ ਮੇਰੀ ਭਾਈ ਠਰ ਨਾ ਜਾਵੇ, ਉਹ ਵੀ ਪੀ ਲਾਂ ਮੈਂ। ਚਾਹ ਬਣਾ ਕੇ ਤੇ ਭਾਈ ਅਸੀਂ ਦੁਬਾਰੇ ਆ ਗਏ ਉਹੀ ਰੋਡ ਤੇ ਸੇਮ ਤੇ, ਤੇ ਚੱਲੇ ਆ ਹੁਣ ਆਪਾਂ ਸੋਨੀਪਤ ਵੱਲ ਨੂੰ। ਇੱਥੋਂ ਦੀ ਆਪਾਂ ਆ ਰਾਏ ਰਾਹ ਗਏ ਸੀਗੇ, ਉੱਥੇ ਥੋੜਾ ਜਿਹਾ ਵੀ ਮੰਨ ਕੇ ਪੰਜ ਪੰਜ ਸੌ ਮੀਟਰ ਅੱਗੇ ਜਾ ਕੇ ਚਾਹ ਬਣਾਈ ਸੀ ਭਾਈ। ਤੇ ਚੱਲਦੇ ਆ ਹੁਣ ਆਪਾਂ, ਕਰਦੇ ਆ ਆਪਣਾ ਸਫ਼ਰ ਸ਼ੁਰੂ। ਸਿੱਧਾ ਰੋਡ ਮਿੱਤਰੋ ਲੰਘ ਜਾਣਾ ਦਿੱਲੀ ਨੂੰ, ਤੇ ਸਿੱਧਾ ਜਿੱਧਰੋਂ ਆ ਬੱਸ ਆਈ ਹੈ ਇਹ ਜਾਂਦਾ ਭਾਈ ਬੋਹਰ ਨੂੰ, ਤੇ ਆਪਾਂ ਮੁੜਨਾ ਖੱਬੇ ਇੱਥੋਂ, ਇਹ ਸੋਨੀਪਤ ਨੂੰ ਜਾਂਦਾ। ਤੇ ਲੈ ਬਾਈ ਇੱਥੋਂ ਆਪਾਂ ਖੱਬੇ ਮੁੜਾਂਗੇ, ਇਹ ਸੋਨੀਪਤ ਨੂੰ ਜਾ ਰਿਹਾ ਰਾਹ ਆ ਸਿੱਧਾ ਜਮਾ। ਉਹ ਦਿੱਲੀ ਕੰਨੀ ਲੰਘ ਗਿਆ, ਆ ਬੋਹਰ ਆ ਗਿਆ ਭਾਈ ਪਿੱਛੇ ਵੱਲ। ਆ ਬਾਈ ਮਿਲੇ ਸੀ ਆਪਾਂ ਨੂੰ ਰਸਤੇ ਵਿੱਚ, ਇਹਨਾਂ ਨੇ ਚਾਹ ਤੇ ਬਿਸਕੁਟ ਤੇ ਕੁਛ ਕੁ ਪੈਕਟ ਆਪਾਂ ਨੂੰ ਖਾਣ ਲਈ ਦਿੱਤੇ ਸੀ। ਬਾਈ ਤੁਹਾਡਾ ਧੰਨਵਾਦ ਬਹੁਤ ਬਹੁਤ ਦੋਨਾਂ ਦਾ ਬਾਈ ਜੀ। ਤੇ ਪੰਜਾਬੀ ਸ਼ਾਇਦ ਘੱਟ ਆਉਂਦੀ ਆ ਬਾਈਆਂ ਨੂੰ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਤੇ ਕਰਦੇ ਤੁਹਾਡੇ ਨਾਲ ਗੱਲਬਾਤ।
ਉਹ ਬਾਈਆਂ ਕੋਲ ਚੱਲ ਕੇ ਆਪਾਂ ਆ ਗਿਆ ਪੈਟਰੋਲ ਪੰਪ ਤੇ, ਤੇ ਗੁਰੀ ਨੂੰ ਭੇਜਿਆ ਬਾਈ ਪੁੱਛਣ, ਦੇਖਦੇ ਆ ਕੀ ਕਹਿੰਦੇ ਨੇ। ਤੇ ਮੈਨੇਜਰ ਕੋਲੇ ਜਾਣਗੇ ਪਹਿਲਾਂ ਉਹ ਬਾਈ ਸ਼ਾਇਦ, ਤੇ ਪੁੱਛਦਾ ਗੁਰੀ ਹੁਣ ਕੀ ਕਹਿੰਦੇ ਨੇ। ਉਹ ਪਹੁੰਚ ਗਿਆ ਭਾਈ, ਦੇਖਦੇ ਆ ਭਾਈ ਮਨਾ ਕਰਦੇ ਆ ਕਿ ਕਹਿੰਦੇ ਵੀ ਰੁਕ ਜਾਓ। ਤੇ ਕੀ ਲੱਗਦਾ ਤੁਹਾਨੂੰ? ਨਹੀਂ ਫਿਰ ਜੇ ਜਵਾਬ ਦੇ ਤਾਂ ਫਿਰ ਅਗਲੇ ਤੇ ਚੱਲ ਜਾਂਗੇ ਭਾਈ। ਤੇ ਦੇਖਦੇ ਹਾਂ ਕੀ ਬਣਦਾ। ਉਹ ਬਾਈ ਦੁਕਾਨ ਵਾਲਾ ਵੀ ਕਹੀ ਜਾਂਦਾ, ਇੱਧਰ ਜੇ ਹੱਥ ਕਰੀ ਜਾਂਦੇ ਨੇ। ਓ ਪੜੇ ਰੁਕ ਚੁੱਕੇ ਆ ਭਾਈ। ਤੇ ਇੱਧਰ ਇੱਕ ਸੋਹਣੀ ਜਿਹੀ ਚੀਜ਼ ਪਈ ਆ ਪੂਰੀ, ਦੇਖ ਸਕਦੇ ਹੋ ਕੰਜ ਪਈ ਆ। ਤੇ ਇੱਥੇ ਖੱਲਾਂ ਖੁੰਝਾਂ 'ਚ ਹੀ ਫਿਰਦਾ ਹੋਣਾ ਕਿਤੇ। ਚਲੋ ਇਹ ਤਾਂ ਆਪਾਂ ਨੂੰ ਕੀ ਕਹਿੰਦਾ। ਤੇ ਬਾਕੀ ਆਪਾਂ ਟੈਂਟ ਲਾ ਰਹੇ ਆ ਇਸ ਟਾਈਮ ਆ ਇੱਥੇ ਬਿਲਕੁਲ ਆ ਸਾਮੀ ਥਾਂ ਤੇ, ਇੰਨੇ ਕੁ ਆ ਜਾਊਗਾ। ਤੇ ਆ ਬਾਈ ਜੀ ਇੱਥੇ ਵੈਸੇ ਕੰਮ ਕਰਦੇ ਨੇ, ਉਹ ਅੰਕਲ ਇੱਥੋਂ ਦੇ ਮੈਨੇਜਰ ਨੇ, ਉਹ ਆਪ ਵੀ ਚਲ ਸਮੋਕਿੰਗ ਕਰੀ ਜਾਂਦੇ ਆ, ਕੁਛ ਨਹੀਂ ਹੁੰਦਾ, ਬਾਹਰੇ ਆ ਉਹ। ਤੇ ਤੇ ਲਾਉਣੇ ਆ ਫਿਰ ਟੈਂਟ। ਤੇ ਉਹ ਰੋਟੀ ਪਕਾਉਣੀ ਆ ਬਾਈ ਵਰਗੇ ਕਹਿੰਦੇ ਵੀ ਤੁਸੀਂ ਰੋਟੀ ਉਹ ਅੱਗੇ ਪਕਾ ਲਿਓ, ਤੇ ਰੋਟੀ ਪਹਿਲਾਂ ਆਪਾਂ ਟੈਂਟ ਲਾ ਕੇ ਬੈਗ ਬੂਗ ਅੰਦਰ ਧਰ ਕੇ ਫਿਰ ਰੋਟੀਆਂ ਲਾਵਾਂਗੇ ਤੇ ਕਰਦੇ ਆ ਫਿਰ ਕੰਮ ਸ਼ੁਰੂ। ਟੈਂਟ ਲੱਗ ਚੁੱਕਿਆ ਤੇ ਜਿਹੜਾ ਮੇਨ ਮੇਨ ਆਪਣਾ ਸਮਾਨ ਆ ਭਾਈ ਉਹ ਆਪਾਂ ਇਹਦੇ ਵਿੱਚ ਰੱਖਦੇ ਆ। ਤੇ ਇਹ ਰੱਖਣ ਤੋਂ ਬਾਅਦ ਤੇ ਉਹ ਜਿੱਥੇ ਉਹ ਗੱਡੀ ਖੜੀ ਆਲਟੋ, ਉੱਥੇ ਜਾ ਕੇ ਆਪਾਂ ਰੋਟੀ ਬਣਾਉਣੀ ਆ ਆਪਣੀ। ਤੇ ਅੱਜ ਆਪਾਂ ਬਣਾਵਾਂਗੇ ਬਈ ਆਲੂ ਤੇ ਪਕੌੜੇ, ਪਕੌੜੀਆਂ। ਉਹ ਪਹਿਲਾਂ ਆਪਾਂ ਨੂੰ ਬੇਸਣ ਦੀਆਂ ਵੱਟਣੀਆਂ ਪੈਣਗੀਆਂ। ਚਲੋ ਵੱਟਦੇ ਆ, ਕੋਈ ਦਿੱਕਤ ਨਹੀਂ, ਕਿਉਂਕਿ ਦਿਨ ਅਜੇ ਬਹੁਤ ਖੜਾ ਹੈ, ਅਸੀਂ ਇਹੋ ਜਿਹੇ ਟਾਈਮ ਰੁਕ ਜਾ ਕਰਾਂਗੇ। ਤੇ ਤੁਹਾਨੂੰ ਆਪਾਂ ਕਿਹਾ ਸੀਗਾ ਵੀ ਅੱਜ ਭਈ ਆਲੂ ਪਕੌੜੀਆਂ ਬਣਾਵਾਂਗੇ, ਤੇ ਪਕੌੜੀਆਂ ਆਪਾਂ ਵੱਟੀ ਜਾਂਦੇ ਆ। ਤੇ ਇਹਨਾਂ ਨੂੰ ਹੁਣ ਤਲ ਕੇ ਆਲੂ ਗੁਰੀ ਛਿੱਲੀ ਜਾਂਦਾ ਹਨਾ ਗੁਰੀ, ਛਿੱਲ ਲਏ ਓਏ? ਛਿੱਲੇ ਪਏ ਆ ਗੁਰੀ ਨੇ ਭਈ ਆਲੂ। ਤੇ ਅੱਜ ਫਿਰ ਇਹੀ ਸਬਜ਼ੀ ਚੱਲੂਗੀ, ਰੋਟੀਆਂ ਇਹ ਤੋਂ ਬਾਅਦ ਆਟਾ ਵੀ ਗੁੰਨਣਾ ਇਹ ਤਲ ਕੇ, ਤੇ ਇੰਨੇ ਗੁਰੀ ਭਾਈ ਸਬਜ਼ੀ ਰੱਖ ਦੂਗਾ। ਆਹ ਦੇਖੋ ਇਹ ਆਪਾਂ ਬੇਸਣ ਦੀਆਂ ਵੱਟ ਰਹੇ ਆ। ਵੈਸੇ ਇੰਨਾ ਕੰਮ ਅੱਜ ਦੇ ਵੀ ਹੁਣ ਮੈਂ ਕੀ ਦੱਸਾਂ ਭਾਈ, ਕੁੜੀਆਂ ਨੂੰ ਨਹੀਂ ਆਉਂਦਾ ਜਿਹੜੀਆਂ ਨਵੀਆਂ ਨੇ। ਇਹ ਮੈਂ ਗੱਲ ਪੂਰੀ ਭਾਈ ਉਹਦੇ ਨਾਲ ਗਰੰਟੀ ਨਾਲ ਕਹਿ ਦਿੰਦਾ ਹਨਾ, ਕੋਈ ਨਹੀਂ ਆਉਂਦਾ ਨਾ।
ਸਹੀ ਗੱਲ ਆ, ਕਰਦੇ ਹੀ ਨਹੀਂ ਅੱਜ ਕੱਲ।
ਹੂੰ ਆ ਪੂੜੇ ਬਾੜੇ ਵੀ ਕੱਢ ਲਈਦੇ ਹੱਚ, ਖੀਰ ਖੂਰ ਕੁਛ ਨਹੀਂ ਛੱਡਦੇ ਅਸੀਂ।
ਬਣਾਵਾਂਗੇ ਖੋਆ ਵੀ ਕਿਤੋਂ ਦੁੱਧ ਲੈ ਕੇ, ਕੜਾਹੀ ਫੜ ਕੇ ਖੇ।
ਬਾਕੀ ਆਪਣਾ ਸੱਚ ਸਿਲੰਡਰ ਵੀ ਚੱਲ ਪਿਆ, ਸਭ ਤੋਂ ਵੱਧ ਤਾਂ ਖੁਸ਼ੀ ਤਾਂ ਅਸੀਂ ਇਹ ਕਰਕੇ ਦੇਖਦੇ ਹੈਗੇ।
ਹੂੰ।
ਸਮੋਸੇ ਵੀ ਬਣਾ ਸਕਦੇ ਆਪਾਂ ਸੱਚ ਬਈ, ਜਿਹੜੇ ਦੂਜੇ ਆਟੇ ਆਟਾ ਹੁੰਦਾ ਉਹਦੇ। ਬਾਹ ਗੱਲ ਕੀ ਆਪਣੇ ਕੋਲੇ ਕੜਾਹੀ ਵਗੈਰਾ ਨਹੀਂ ਹੈਗੀ, ਆਪਾਂ ਹੌਲੀ ਹੌਲੀ ਭਾਂਡੇ ਇਕੱਠੇ ਕਰਾਂਗੇ। ਕੱਲ ਨੂੰ ਅਸੀਂ ਇੱਕ ਪਰਾਤ ਲੈਣੀ ਹੈ, ਕਿਉਂਕਿ ਇਹਦੇ ਵਿੱਚ ਮੈਥੋਂ ਆਟਾ ਯਾਰ ਗੁੰਨੀ ਦਾ ਨਹੀਂ
ਉਹ ਬਾਈ ਹੱਸਦਾ ਜਾਂਦਾ ਉਧਰ ਟਰਾਲੀ ਦੇ।
ਬਾਈ ਹੁਣੀ ਹੱਸਦੇ ਆ ਵੀ ਭਾਈ ਇਹ ਪਹਿਲਾਂ ਹੀ ਰੋਟੀਆਂ ਤੇ ਲੱਗ ਰਿਹਾ।
ਆਊਗਾ ਹੁਣ ਇੱਧਰ ਨੂੰ।
ਬਾਕੀ ਕੋਈ ਸ਼ਕਲ ਦੇਖ ਕੇ ਕਹਿ ਨਹੀਂ ਸਕਦਾ ਵੀ ਇਹ ਮੁੰਡਿਆਂ ਨੂੰ ਇੰਨਾ ਕੰਮ ਆਉਂਦਾ ਹੁੰਦਾ ਗਾ। ਬਾਕੀ ਹਾਂ ਸੱਚ ਸਾਨੂੰ ਉੱਥੇ ਜਿਹੜੇ ਬਾਈ ਮਿਲੇ ਸੀਗੇ ਚਾਹ ਪਿਆਉਣ ਵਾਲੇ, ਉਹ ਚੱਲ ਬੰਦਾ ਇੱਕ ਤਾਂ ਊਂ ਕਹਿੰਦਾ ਹੁੰਦਾ ਵੀ ਭਾਈ ਰੁਕ ਜਾਓ ਹਨਾ, ਵੀ ਜਾਂ ਐਂ ਕਹਿ ਦਿੰਦਾ ਵੀ ਇੱਥੇ ਅੱਗੇ ਥਾਂ ਵਧੀਆ ਮਿਲੂਗੀ। ਉਹ ਖੁਦ ਹੀ ਸਾਨੂੰ ਵੀ ਧੱਕੇ ਜੇ ਧੱਕਾ ਜਿਹਾ ਕਰ ਰਹੇ ਸੀ। ਤੇ ਜੇ ਤੁਸੀਂ ਵੀ ਸਫ਼ਰ ਤੇ ਨਿਕਲਣਾ ਹੋਵੇ ਇਹੋ ਜਿਹੇ ਬੰਦਿਆਂ ਤੋਂ ਵੀ ਪਹਿਲਾਂ ਹੀ ਉਹਨਾਂ ਨੂੰ ਕਹਿ ਦਿਆ ਕਰੋ ਵੀ ਬਾਈ ਅਸੀਂ ਅੱਗੇ ਰੁਕਾਂਗੇ, ਵੀ ਇਹੋ ਜਿਹੇ ਐਂ ਨਹੀਂ ਰੁਕਦੇ। ਉਹ ਸਾਨੂੰ ਪਿੱਛੇ ਜਾਣ ਵਾਸਤੇ ਕਹਿ ਰਹੇ ਸੀ ਐਂ ਕਰਕੇ ਪਿੱਛੇ ਮੰਦਰ ਆ ਵੀ ਤੁਹਾਡਾ ਉੱਥੇ ਵੀ ਭਾਈ ਰੋਟੀ ਰਾਟੀ ਸਾਰਾ ਕੁਛ ਅਸੀਂ ਖੁਦ ਪ੍ਰਬੰਧ ਕਰ ਦਾਂਗੇ। ਅਸੀਂ ਇਹ ਜਾਣ ਵੀ ਲੱਗ ਰਹੇ ਸੀ, ਨਹੀਂ ਨਹੀਂ ਤੁਸੀਂ ਇੱਥੇ ਰਹੋ ਧੱਕੇ ਨਾਲ, ਪਰ ਸਾਨੂੰ ਆਪਾਂ ਨੂੰ ਪਤਾ ਆਪਾਂ ਕਿਹੜਾ ਪਹਿਲੀ ਵਾਰੀ ਸਫ਼ਰ ਕਰ ਰਹੇ ਹਾਂ, ਤੇ ਤਾਂ ਕਰਕੇ ਅਸੀਂ ਉੱਥੋਂ ਆ ਹੀ ਗਏ ਸੀਗੇ ਭਾਈ। ਹੁਣ ਇਹਨਾਂ ਨੂੰ ਆਪਾਂ ਤਲਾਂਗੇ ਥੋੜ੍ਹੇ ਟਾਈਮ ਤਾਈਂ ਤੇ ਦਿਖਾਉਣੇ ਆ ਫਿਰ। ਪਕੌੜੀਆਂ ਆਪਾਂ ਤਲ ਲਈਆਂ ਸੀ ਤੇ ਪਾਤੀਆਂ ਵਿੱਚ ਭਾਈ, ਤੇ ਹੁਣ ਢੱਕਣ ਬੰਦ ਹੋਊਗਾ। ਨੂਣ ਮਿਰਚ ਪਾਤਾ ਜਮਾ, ਤੇ ਢੱਕਣ ਬੰਦ ਹੋਊਗਾ।
ਪਾਉਣਾ ਪਾਉਣਾ ਖੜ ਜਾ।
ਤੇ ਸਬਜ਼ੀ ਬਈ ਆਪਾਂ ਐਂ ਬਣਾਇਆ ਕਰਨੀ ਆ ਰੋਜ਼ ਸ਼ੌਂਕ ਦੀ। ਹੂੰ ਤਿੰਨ ਸੀਟੀਆਂ ਮਰਵਾਈ ਬਸ। ਚੰਗਾ ਤਾਂ ਗੁੰਨਤਾ। ਤੇ ਸੱਚ ਆਪਣਾ ਭਾਈ ਆਟਾ ਵੀ ਮੁੱਕ ਗਿਆ, ਕੱਲ ਨੂੰ ਆਟਾ ਲੈਣੇ ਆ ਇੱਕ ਤਾਂ। ਤੇ ਤਵਾ ਧਰਤਾ ਗਰਮ ਹੋਣ ਵਾਸਤੇ, ਤੇ ਸਬਜ਼ੀ ਵੀ ਬਣ ਚੁੱਕੀ ਆ। ਸਬਜ਼ੀ ਅਸੀਂ ਤਾਂ ਨਹੀਂ ਖੋਲਿਆ ਕੁੱਕਰ, ਕਿਉਂਕਿ ਉਹ ਮਾੜੀ ਮੋਟੀ ਜਿਹੜੀ ਭਾਫ ਹੁੰਦੀ ਆ ਉਹਦੇ ਨਾਲ ਹੀ ਜਿਹੜੀ ਕੱਚੀ ਹੋਈ ਉਹ ਹੋ ਜੂਗੀ ਭਈ, ਰਿੱਝ ਜੂਗੀ। ਤੇ ਮੈਂ ਹੁਣ ਰੋਟੀਆਂ ਭਾਈ ਪਕਾ ਕੇ ਤੇ ਖਾ ਕੇ ਤੇ ਭਾਈ ਪੈਨੇ ਆ, ਤੇ ਫਿਲਹਾਲ ਰੋਟੀਆਂ ਲਾ ਲਈਏ ਆਪਾਂ।
ਥੋੜੀ ਜਿਹੀ ਕੱਚੀ ਰਹਿ ਗਈ ਸੀਗੀ ਸਬਜ਼ੀ ਤੇ ਇੱਕ ਸੀਟੀ ਹੋਰ ਮਰਵਾਵਾਂਗੇ। ਰੋਟੀਆਂ ਆਪਾਂ ਬਣਾ ਕੇ ਰੱਖਤੀਆਂ। ਕੋਲੇ ਬਾਈ ਜੀ ਖੜੇ ਆਪਣੇ, ਜਿਨ੍ਹਾਂ ਤੋਂ ਪਰਮਿਸ਼ਨ ਲੈ ਕੇ ਆਪਾਂ ਇੱਥੇ ਰਹੇ ਸੀਗੇ। ਤੇ ਬਣ ਜਾਣ ਤੋਂ ਭਾਈ ਊਂ ਮੈਂ ਸਬਜ਼ੀ ਟੇਸਟ ਕਰਕੇ ਦੇਖ ਲਈ ਆ, ਬਹੁਤ ਘੈਂਟ ਬਣੀ ਆ। ਨੌ ਰੋਟੀਆਂ ਲੈ ਗਈਆਂ ਕਿ ਦਸ?
ਨਾ ਯਾਰ, ਚਾਰ ਅੱਠ।
ਅੱਠ, ਅੱਠ ਰੋਟੀਆਂ ਰਹਿ ਗਈਆਂ, ਲੈ ਗਈਆਂ ਭਾਈ। ਤੇ ਕੁਛ ਕੁ ਆਪਾਂ ਸਬਜ਼ੀ ਵੱਧ ਖਾਵਾਂਗੇ, ਪਰ ਆਟਾ ਆਪਣਾ ਬਈ ਜਮਾ ਖਾਲੀ ਹੋ ਗਿਆ ਅੱਜ। ਕੱਲ ਨੂੰ ਖਰੀਦਦੇ ਆਪਾਂ ਪੰਜ ਕਿੱਲੋ ਵਾਲੀ ਥੈਲੀ। ਇਹ ਸ਼ਾਇਦ ਮੈਨੂੰ ਲੱਗਦਾ ਢਾਈ ਕੁ ਕਿੱਲੋ ਸੀਗਾ, ਸ਼ਾਇਦ ਢਾਈ ਕੀ ਸੀ ਨਾ, ਮੈਨੂੰ ਲੱਗਦਾ ਇੱਥੇ ਹੀ ਹੋਊ ਸ਼ਾਇਦ ਜਾਂ ਦੋ ਹੋਣਾ। ਸਾਡੇ ਆਪਾਂ ਕਿੰਨੇ ਵਾਰੀ ਰੋਟੀ ਪਕਾਈ ਐ?
ਕਿਲੋ ਵਾਲਾ ਹੀ ਹੋਊਗਾ ਪਤਾ ਨੀ ਯਾਰ।
ਸਾਰੇ ਵਾਰੀ ਪਕਾਈ ਐ, ਇੱਕ ਦੋ ਵਾਰੀ ਖਾਧੀ ਆਪਾਂ।
ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ।
ਦੋ ਦਿਨ ਛੱਡ ਕੇ ਨੌ ਵੀ ਸੱਤ ਹਫ਼ਤਾ ਕੁ ਕੱਟਿਆ ਸਾਡੇ ਕੋਲੇ ਦੋ ਕਿੱਲੋ ਵੀ ਪੰਜ ਕਿੱਲੋ ਆਟਾ ਸਾਡੇ ਕੋਲੇ ਵਧੀਆ ਭਾਈ ਪੰਦਰਾਂ ਵੀਹ ਦਿਨ ਕੱਢ ਜਾ ਕਰੂਗਾ। ਤੇ ਹੌਲੀ ਹੌਲੀ ਹੁਣ ਪਹਾੜ ਨੇੜੇ ਆ ਰਹੇ ਆ ਤੇ ਬਾਈ ਤੁਸੀਂ ਸਾਡੇ ਬਲੌਗਾਂ ਤੋਂ ਦੂਰ ਹੁੰਦੇ ਜਾ ਰਹੇ ਹੋ, ਹਨਾ ਗੁਰੀ? ਕੋਈ ਨਾ ਤੁਹਾਨੂੰ ਦਿਖਾਵਾਂਗੇ ਇੰਟਰਸਟਿੰਗ ਚੀਜ਼ਾਂ ਵੀ, ਤੁਸੀਂ ਮਾੜਾ ਜਿਹਾ ਜੁੜੇ ਰਹੋ। ਹੂੰ ਤੇ ਬਣ ਜਾਣ ਦੋ ਮਾੜੀ ਜਿਹੀ ਸਬਜ਼ੀ ਤੇ ਫੇਰ ਕਰਦੇ ਹਾਂ ਗੱਲਬਾਤ। ਕੁੱਕਰ ਦੀਆਂ ਦੋ ਸੀਟੀਆਂ ਮਰਵਾ ਕੇ ਆਪਾਂ ਰੱਖਤਾ ਸੀ ਪਾਸੇ ਤੇ ਹੁਣ ਗੁਰੀ ਖੋਲਦਾ ਭਾਈ, ਦੇਖਦੇ ਹਾਂ ਹੁਣ ਸ਼ਾਇਦ ਭਾਈ ਦਾਲ ਜਿਹੜੀ ਸਬਜ਼ੀ ਆਪਣੀ ਉਹ ਬਣ ਕੇ ਬਿਲਕੁਲ ਓਕੇ ਰਿਪੋਰਟਾਂ ਹੋ ਚੁੱਕੀ ਆ।
ਅੱਛਾ, ਠੀਕ ਹੈ।
ਤੇ ਲੈ ਮਿੱਤਰਾ ਪਾਈ ਮਾੜੀ ਜੀ ਦੇਖਾਂ ਚੈੱਕ ਕਰਕੇ।
ਕੋਈ ਨਾ ਕਰ ਲੈਂਦੇ ਉਹਨੂੰ।
ਉਹ ਪਈ ਕੜਛੀ
ਹਾਂ, ਕਰਦਾ ਵਧੀਆ, ਬਸ ਬਣਾਈ ਆ ਦਾਲ ਦੂਲ ਦੀ।
ਬਸ।
ਬਸ ਆਹ ਲਾ ਲੈਂਦੇ ਆਟੇ ਦੀ।
ਤੇ
ਹਾਂ,
ਦਾਲ ਤਾਂ ਮਿੱਤਰੋ ਬਣ ਚੁੱਕੀ ਆ ਆਪਣੀ, ਸੌਰੀ ਸਬਜ਼ੀ।
ਟੈਂਟ ਪੰਪ ਤੇ ਲਾਈ ਬੈਠੇ।
ਹੁਣ ਟੇਸਟ ਕਰਕੇ ਦੇਖਦੇ ਆ।
ਕੀ ਗੱਲ ਉਹ ਆ, ਖੜੌਦਾ ਖੜੌਦਾ ਖੜੂਦਾ ਪਿੰਡ ਜਾਣਾ।
ਬਣ ਗਈ ਸਬਜ਼ੀ ਮਿੱਤਰਾ,
ਹਾਂ ਹਾਂ, ਪੰਪ ਤੇ ਕਿਹੜਾ ਰਸਤਾ ਯਾਰ, ਕੋਈ ਨੀ ਬੋਲਦਾ ਪੰਪ ਤੇ।
ਹੁਣ ਰੋਟੀ ਖਾਂਦੇ ਆ ਭਾਈ। ਰੋਟੀ ਸ਼ੁਰੂ ਹੋ ਚੁੱਕੀ ਹੈ ਖਾਣੀ ਤੇ ਸਬਜ਼ੀ ਭਾਈ ਅਸੀਂ ਦੁਬਾਰੇ ਵੀ ਪਾ ਲਈ। ਰੋਟੀ ਮੈਂ ਤਿੰਨ ਚਾਰ ਖਾ ਗਿਆ, ਚੌਥੀ ਹੈ ਮੇਰਾ ਖਾਣੀ, ਤੀਜੀ ਆ। ਬਾਕੀ ਬਹੁਤ ਸਵਾਦ ਬਣੀ ਆ ਭਾਈ ਸਬਜ਼ੀ, ਘਰ ਵਰਗਾ ਜਮਾ ਮਾਹੌਲ ਆ। ਜਦੋਂ ਕੀ ਕਹਿੰਦੇ ਹੁੰਦੇ ਆ ਬਾਈ ਵੀ ਵਧੀਆ ਇੰਨਾ ਕੁ ਜੀਅ ਲੱਗਿਆ ਹੋਇਆ ਸਾਡਾ ਦੋਹਾਂ ਦਾ ਵੀ ਯਾਦ ਨਹੀਂ ਆ ਰਹੀ ਘਰ ਦੀ। ਬਸ ਜਦੋਂ ਰੋਟੀ ਜੀ ਖਾਂਦੇ ਆ ਉਦੋਂ ਐਂ ਹੁੰਦਾ ਕਿਉਂਕਿ ਸਵਾਦ ਹੀ ਉਹੋ ਜਿਹਾ ਬਣਾ ਰੱਖਿਆ ਕੋਈ ਇੱਕ ਤੇ ਹਨਾ ਗੁਰੀ? ਆ ਮੋਬਾਈਲ ਫੜੀ ਯਾਰ, ਰੋਟੀ ਖਾ ਲਈਏ,
ਖੜ ਜਾ ਇੱਕ ਮਿੰਟ।
ਬੁਰਕੀ ਪਾ ਲਈਏ ਦੋ ਕੁ। ਤੇ ਜਮਾਂ ਉਵੇਂ ਜੀ ਭਾਈ ਬਣਾਈ ਆ ਸਬਜ਼ੀ ਵਗੈਰਾ ਆਪਾਂ। ਰੋਟੀ ਆਈ ਘਰੋਂ ਹੀ ਆ, ਇਹ ਫੜਾ ਕੇ ਗਏ ਨੇ। ਹੂੰ। ਚਲੋ ਰੋਟੀ ਖਾ ਲਈਏ, ਫਿਰ ਸੌਂਦੇ ਆ। ਟੈਂਟ ਭਾਈ ਲਾ ਕੇ ਗੁਰੀ ਹੋਰੀ ਸੁੱਤੇ ਪਏ ਆ, ਸੁੱਤੇ ਨਹੀਂ ਜਾਗਦੇ ਆ। ਤੇ ਆਪਾਂ ਵੀ ਹੁਣ ਸੌਣ ਲੱਗਦੇ ਆ। ਅੱਜ ਦਾ ਦਿਨ ਇੰਨਾ ਕੀ ਸੀ। ਸਾਨੂੰ ਜਿੰਨਾ ਵੀ ਤੁਸੀਂ ਟਾਈਮ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਹੁਣ ਆਪਾਂ ਕੱਲ੍ਹ ਦੇ ਸਫ਼ਰ ਦੇ ਵਿੱਚ।